ਜਿਹੜੀਆਂ ਤਸਵੀਰਾਂ ਹੈੱਡ ਆਫਿਸ ਦੀਆਂ ਦਿਖਾ ਰਹੇ ਹਾਂ, ਜੋ ਕਿ ਕੱਚੇ ਕਾਮਿਆਂ ਵੱਲੋਂ ਜਿਹੜਾ ਹੈੱਡ ਆਫਿਸ ਦੇ ਗੇਟ ਅੱਗੇ ਧਰਨਾ ਦਿੱਤਾ ਜਾ ਰਿਹਾ ਲਗਾਤਾਰ ਕੱਲ੍ਹ ਤੋਂ ਲੈ ਕੇ, ਤੇ ਕਾਮੇ ਲਗਾਤਾਰ ਆਪਣੇ ਰੋਸ ਪ੍ਰਦਰਸ਼ਨ ਦੇ ਵਿੱਚ ਡਟੇ ਹੋਏ ਆ। ਸੋ ਕਾਮਿਆਂ ਵੱਲੋਂ ਇੱਥੇ ਤੰਬੂ ਲਗਾ ਕੇ ਆਪਣੇ ਪੱਕੇ ਪ੍ਰਬੰਧ ਕਰ ਲਿੱਤੇ ਗਏ ਨੇ। ਸੋ ਇਹਨਾਂ ਨੇ ਅੱਜ ਹੁਣ ਇੱਥੇ ਪੱਕੇ ਤੌਰ ਤੇ ਆਪਣੇ ਜਿਹੜੇ ਤੰਬੂ ਗੱਡ ਲਏ ਆ, ਗੱਦੇ ਵਿਛਾ ਲਏ ਆ। ਸੋ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਬਿਜਲੀ ਬੋਰਡ ਦੇ ਕੱਚੇ ਮੁਲਾਜ਼ਮ ਨੇ, ਉਹਨਾਂ ਵੱਲੋਂ ਕਿੱਦਾਂ ਇੱਥੇ ਪਟਿਆਲਾ ਦੇ ਜੋ ਹੈੱਡ ਆਫਿਸ ਦੇ ਅੱਗੇ ਪਾਸੇ ਦੀ ਰੋਡ ਲੰਘ ਰਿਹਾ, ਉਹ ਉਸ ਦੇ ਉੱਪਰ ਆਪਣੇ ਤੰਬੂ ਗੱਡ ਕੇ ਲਾਈਟਾਂ ਜਗਾ ਲਈਆਂ ਗਈਆਂ, ਗੱਦੇ ਵਿਛਾ ਕੇ ਰਜਾਈ ਬਿਸਤਰਿਆਂ ਦਾ ਪ੍ਰਬੰਧ ਹੋ ਰਿਹਾ। ਇਹ ਦੂਰ ਤੱਕ ਤੁਸੀਂ ਜਿਹੜੇ ਦੇਖ ਰਹੇ ਹੋ, ਇਹ ਤਾਂ ਜਿਹੜੇ ਤੰਬੂ ਲੱਗੇ ਹੋਏ ਆ।
ਪ੍ਰਧਾਨ ਜੀ, ਜਿਹੜਾ ਇਹ ਤੰਬੂ ਗੱਡੇ ਆ, ਧਰਨਾ ਲਾਇਆ, ਇਹ ਕਿਸ ਵਿਸ਼ੇ ਤੇ ਲਾਇਆ ਤੇ ਕਿਹੜੀ ਯੂਨੀਅਨ ਵੱਲੋਂ ਲਾਇਆ ਗਿਆ?
ਸਭ ਤੋਂ ਪਹਿਲਾਂ ਤਾਂ ਜੇਵੀਐਸ ਦੇਖ ਰਹੇ ਸਾਰੇ ਹੀ ਤਮਾਮ ਦੋਸਤਾਂ, ਮਿੱਤਰਾਂ ਦਾ, ਦਰਸ਼ਕਾਂ ਦਾ, ਸਾਰਿਆਂ ਦਾ ਧੰਨਵਾਦ, ਤੇ ਨਾਲ ਹੀ ਅਸੀਂ ਸਪੈਸ਼ਲ ਤੌਰ ਤੇ Jvs times channel ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਦਰਮਿਆਨ ਪਹੁੰਚ ਕੇ ਸਾਡੀ ਜਿਹੜੀ ਹੈਗੀ ਆ ਧਰਨੇ ਦੀ ਕਵਰੇਜ ਕੀ ਕੀ ਕਰਨ ਲਈ ਪਹੁੰਚੇ ਹੋ। ਇਹ ਜਿਹੜਾ ਅਸੀਂ ਧਰਨਾ ਅੱਜ ਲਾਇਆ, ਇਹ ਸਾਡੀ ਯੂਨੀਅਨ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਵੱਲੋਂ, ਯਾਨੀ ਕਿ ਬਿਜਲੀ ਬੋਰਡ ਦੇ ਕੱਚੇ ਕਾਮੇ ਆ ਜੀ, ਜਿਹੜੇ ਕਿ ਇੱਥੇ ਲਗਾਤਾਰ ਅਸੀਂ ਆਪਦੀਆਂ ਤਮਾਮ ਮੰਗਾਂ ਨੂੰ ਲੈ ਕੇ ਪੱਕੇ ਕਰਨ ਸੰਬੰਧੀ ਜਾਂ ਜਿਹੜੇ ਮੁਲਾਜ਼ਮ ਸਾਡੇ ਮੰਜਿਆਂ ਦੇ ਵਿੱਚ ਪਏ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਆ, ਉਹਨਾਂ ਵੱਲ ਉਹਨਾਂ ਵਾਸਤੇ ਸਰਕਾਰ ਨੇ ਹਾਲੇ ਤੱਕ ਕੋਈ ਨੌਕਰੀ ਦਾ ਜਾਂ ਉਹਨਾਂ ਵਾਸਤੇ ਮੁਆਵਜ਼ੇ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਇਸ ਕਰਕੇ ਜੀ ਅਸੀਂ ਇਹ ਜਿਹੜਾ ਧਰਨਾ ਇੱਥੇ ਹੈੱਡ ਆਫਿਸ ਪਟਿਆਲਾ ਦੇ ਅੱਗੇ ਰੋਡ ਜਾਮ ਕੀਤਾ ਹੋਇਆ ਲਗਾਤਾਰ, ਇਹ ਤੰਬੂ ਅਸੀਂ ਲਾ ਕੇ, ਤੁਸੀਂ ਆ ਪਿੱਛੇ ਦੇਖ ਰਹੇ ਹੋ ਵੀ ਅਸੀਂ ਤੰਬੂ ਲਾ ਕੇ ਲਗਾਤਾਰ ਜਿੰਨਾ ਟਾਈਮ ਸਰਕਾਰ ਸਾਡੀਆਂ ਤਮਾਮ ਮੰਗਾਂ ਨੂੰ ਨਹੀਂ ਮੰਨਦੀ, ਸਾਨੂੰ ਵਿਭਾਗ ਦੇ ਵਿੱਚ ਰਹਿ ਕੇ ਰੈਗੂਲਰ ਨਹੀਂ ਕਰਦੀ, ਓਨੀ ਦੇਰ ਆ ਜਿਹੜਾ ਜੀ ਇਹ ਧਰਨਾ ਜਿਉਂ ਦੀ ਤਿਉਂ ਹੀ ਚੱਲੂਗਾ।
ਪਰ ਮੁੱਖ ਮੰਤਰੀ ਸਾਹਿਬ ਵੱਲੋਂ ਤਾਂ ਕਿਹਾ ਗਿਆ ਕਿ ਵੀ ਸਾ ਜਿੰਨੇ ਕੱਚੇ ਮੁਲਾਜ਼ਮ ਸੀ ਸਾਰੇ ਮੈਂ ਪੱਕੇ ਕਰ ਦਿੱਤੇ ਆ।
ਦੇਖੋ ਜੀ, ਗੱਲ ਇਹ ਆ ਵੀ ਸਰਕਾਰਾਂ ਬਹੁਤ ਕੁਝ ਕਹਿੰਦੀਆਂ, ਪਹਿਲਾਂ ਵੀ ਸਰਕਾਰਾਂ ਆਈਆਂ, ਉਹਨਾਂ ਨੇ ਵੀ ਬਹੁਤ ਕੁਝ ਕਿਹਾ, ਉਹਨਾਂ ਨੇ ਵੀ ਪਹਿਲਾਂ ਛੱਤੀ ਹਜ਼ਾਰ ਕਾਮਿਆਂ ਦੇ ਪੱਕੇ ਕਰਨ ਦੇ ਬੋਰਡ ਲਾ ਦਿੱਤੇ ਗਏ ਆ। ਕੋਈ ਮੇਰਾ ਖਿਆਲ ਇਹਨਾਂ ਨੇ ਵੀ ਇਹੋ ਜਿਹਾ ਕੋਈ ਪੋਲ ਜਿਹੜਾ ਖੰਭਾ ਵਗੈਰਾ ਨਹੀਂ ਛੱਡਿਆ ਵੀ ਜਿਹਦੇ ਤੇ ਕੋਈ ਫਲੈਕਸ ਬੋਰਡ ਨੇ, ਕਿਉਂਕਿ ਸੀਐਮ ਸਾਹਿਬ ਤਾਂ ਫਲੈਕਸ ਬੋਰਡ ਲਵਾ ਕੇ ਇਹ ਕਹਿ ਰਹੇ ਆ, ਜਗ੍ਹਾ ਜਗ੍ਹਾ ਫਲੈਕਸ ਬੋਰਡ ਲਾ ਦਿੱਤੇ ਆ, ਮੇਰਾ ਖਿਆਲ ਕੋਈ ਪੋਲ ਨਹੀਂ ਛੱਡਿਆ ਇਹਨਾਂ ਨੇ, ਹਰੇਕ ਥਾਂ ਪੋਲ ਦਾ ਪੋਲ ਦੇ ਉੱਤੇ ਫਲੈਕਸ ਬੋਰਡ ਲਗਾ ਦਿੱਤੇ ਗਏ ਆ ਵੀ ਅਸੀਂ ਕੱਚੇ ਕੰਮ ਆ ਜਿਹੜੇ ਉਹ ਪੱਕੇ ਕਰ ਦਿੱਤੇ ਗਏ ਆ। ਪਰ ਕਿਸੇ ਵੀ ਵਿਭਾਗ ਦਾ ਕੋਈ ਵੀ ਕੱਚਾ ਕੰਮ ਹੈ ਜਿਹੜਾ ਉਹ ਪੱਕਾ ਨਹੀਂ ਕੀਤਾ ਆ, ਕਿਉਂਕਿ ਅਸੀਂ ਸਤਾਰਾਂ ਤਰੀਕ ਤੋਂ ਲੈ ਕੇ ਜੀ ਸਾਡਾ ਇਹ ਲਗਾਤਾਰ ਆ ਜਿਹੜਾ ਪ੍ਰੋਟੈਸਟ ਚੱਲ ਰਿਹਾ। ਜਿਹੜਾ ਸਾਡਾ ਕੱਚਾ ਪਿੱਲਾ ਸਾਡੇ ਕੋਲੇ ਰੁਜ਼ਗਾਰ ਹੈ ਜੀ, ਦਸ ਹਜ਼ਾਰ ਨਾਲ ਇੱਕ ਚੁੱਲ੍ਹਾ ਚਲਾਉਣਾ ਬਹੁਤ ਔਖਾ ਹੈ। ਇਸ ਕਰਕੇ ਜੀ ਅਸੀਂ ਆਪਦੇ ਰੁਜ਼ਗਾਰ ਨੂੰ ਬਚਾਉਣ ਲਈ ਤੇ ਜਿੰਨੇ ਸਾਡੇ ਜ਼ਖਮੀ ਕੰਡੀਸ਼ਨ ਦੇ ਵਿੱਚ ਜਿਹੜੇ ਸਾਡੇ ਵਰਕਰ ਸਾਥੀ ਮੰਜਿਆਂ ਦੇ ਵਿੱਚ ਪਏ ਆ, ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਆ ਜਾਂ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਅਸੀਂ ਉਹਨਾਂ ਦੇ ਪਰਿਵਾਰ ਦੇ ਲਈ ਨੌਕਰੀ ਦਾ ਪ੍ਰਬੰਧ ਅਤੇ ਮੁਲਾਜ਼ਮਾਂ ਨੂੰ ਪੱਕੇ ਤੌਰ ਤੇ ਮਹਿਕਮੇ ਦੇ ਵਿੱਚ ਲੈ ਕੇ ਰੈਗੂਲਰ ਕਰਨ ਦੇ ਸੰਬੰਧੀ ਇਹ ਸਾਡੀਆਂ ਮੰਗਾਂ ਨੂੰ ਲੈ ਕੇ ਇਸ ਕਰਕੇ ਅਸੀਂ ਧਰਨਾ ਇੱਥੇ ਕਰ ਰਹੇ ਹਾਂ, ਲਾ ਰਹੇ ਹਾਂ।
ਹੁਣ ਤੁਹਾਡੀ ਮੈਨੇਜਮੈਂਟ ਨਾਲ ਜਾਂ ਸਰਕਾਰ ਨਾਲ ਕੋਈ ਗੱਲਬਾਤ ਹੋਈ?
ਸਾਡੀ ਮੈਨੇਜਮੈਂਟ ਜਾਂ ਸਰਕਾਰ ਨਾਲ ਫਿਲਹਾਲ ਜੀ ਏਕੜ ਦੁੱਕੜ ਮੀਟਿੰਗਾਂ ਚੱਲਦੀਆਂ, ਪਰ ਅਸੀਂ ਉਹ ਮੀਟਿੰਗਾਂ ਤੇ ਜ਼ਿਆਦਾ ਕੋਈ ਵਿਸ਼ਵਾਸ ਨਹੀਂ ਰੱਖਦੇ, ਕਿਉਂਕਿ ਇਹਨਾਂ ਨੂੰ ਬੜੀ ਵਾਰੀ।